दिल्ली में भाजपा की जीत के बाद देश के तमाम भाजपाइयों में खुशी की लहर पाई जा रही है, जो अपनी खुशी जनता के बीच लड्डू बांटकर और ढोल नगाड़े बजाकर मनाते हुए नजर आ रहे हैं। ऐसी तस्वीर अमृतसर से नजर आई है, जहां पर भाजपा के कार्यकर्ताओं की तरफ से जनता के बीच जाकर लड्डू बांटा गया, अपनी खुशी जाहिर की गई और साथ में मीडिया से बातचीत करते हुए पार्टी की नीतियों का बखान किया गया। सुनिए उनका क्या कुछ कहना रहा।
ਸਤਾਈ ਸਾਲ ਬਾਅਦ ਰਾਜਧਾਨੀ ਦੇ ਵਿੱਚ ਬੀਜੇਪੀ ਜਿੱਤ ਹੋਈ ਹੈ, ਕਿੰਨਾ ਕੁ ਫਖਰ ਮਹਿਸੂਸ ਕਰਦੇ ਹੋ ਤੁਸੀਂ?
ਇਹ ਬਹੁਤ ਸਾਰੇ ਦੇਸ਼ 'ਚ ਅੱਜ ਜਸ਼ਨ ਮਨਾਏ ਜਾ ਰਹੇ ਆ। ਅ, ਸ਼੍ਰੀ ਨਰਿੰਦਰ ਮੋਦੀ ਜੀ ਦੀ ਮਿਹਨਤ ਨੂੰ ਰੰਗ ਲੱਗੇ ਨੇ ਜੇ ਕਿ ਅੱਜ ਦਿੱਲੀ ਜਿੱਤ ਲਈ ਆਪਾਂ। ਤੇ ਇੱਥੇ ਅੱਜ ਹਲਕਾ ਜੰਡਿਆਲਾ ਗੁਰੂ ਦੇ ਵਿੱਚ ਪੂਰੀ ਟੀਮ ਵੱਲੋਂ ਸਰਦਾਰ ਹਰਦੀਪ ਸਿੰਘ ਜੀ ਗਿੱਲ ਅਤੇ ਉਹਨਾਂ ਦੀ ਪੂਰੀ ਟੀਮ ਵੱਲੋਂ ਅ, ਉਹਨਾਂ ਜਿੱਤ ਦੇ ਵਿੱਚ ਲੱਡੂ ਵੰਡੇ ਜਾ ਰਹੇ ਆ ਤੇ ਬਹੁਤ ਬਹੁਤ ਮੁਬਾਰਕਾਂ ਸਾਰੇ ਦੇਸ਼ ਵਾਸੀਆਂ ਨੂੰ।
ਕੀ ਲੱਗਦਾ ਵੀ ਪੰਜਾਬ ਵਿੱਚ ਵੀ ਭਾਜਪਾ ਸਰਕਾਰ ਦੀ ਇਸੇ ਤਰ੍ਹਾਂ ਜਿੱਤ ਹੋਏਗੀ?
ਹਾਂਜੀ, ਬਿਲਕੁਲ ਜੀ। ਹੁਣ ਪੰਜਾਬ ਦੇ ਲੋਕ ਵੀ ਇਸ ਤੋਂ ਉਤਸ਼ਾਹਿਤ ਹੋਣਗੇ ਕਿ ਜੇਕਰ ਦਿੱਲੀ ਦੇ ਵਿੱਚ ਦਿੱਲੀ ਦੇ ਲੋਕਾਂ ਨੇ ਭਾਜਪਾ ਨੂੰ ਅਹਿਮੀਅਤ ਦਿੱਤੀ ਹੈ ਤੇ ਹੁਣ ਪੰਜਾਬ ਦੇ ਲੋਕ ਵੀ ਇਸ ਤੋਂ ਉਤਸ਼ਾਹਿਤ ਹੋਣਗੇ। ਦੋ ਹਜ਼ਾਰ ਸਤਾਈ ਦੇ ਵਿੱਚ ਆਉਣ ਵਾਲੀ ਸਰਕਾਰ ਜਿਹੜੀ ਹੈ ਭਾਜਪਾ ਦੀ ਹੋਵੇਗੀ।
ਕਿਹੜੇ ਕਿਹੜੇ ਮੁੱਦਿਆਂ ਤੇ ਲੈ ਕੇ ਤੁਸੀਂ ਇਹ ਕਹਿ ਰਹੇ ਵੀ ਸਰਕਾਰ ਪੰਜਾਬ ਵਿੱਚ ਰਾਜ ਕਰੇਗੀ?
ਕਿਉਂਕਿ ਹਾਂਜੀ, ਬਿਲਕੁਲ। ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਅੱਜ ਪੰਜਾਬ ਦੀ ਜਨਤਾ ਜਿਹੜੀ ਹੈ ਪੱਬਾਂ ਭਾਰ ਹੋ ਚੁੱਕੀ ਹੈ, ਕਿਉਂਕਿ ਜਿਹੜੀ ਹੁਣ ਮੌਜੂਦਾ ਸਰਕਾਰ ਹੈ ਆਮ ਆਦਮੀ ਪਾਰਟੀ, ਇਸ ਨੇ ਬਹੁਤ ਹੀ ਜਨਤਾ ਨੂੰ ਤੰਗ ਕੀਤਾ। ਜਿਹੜੇ ਵਾਅਦੇ ਕੀਤੇ ਸਨ ਉਹ ਇਹਨਾਂ ਕੋਲ ਪੂਰੇ ਨਹੀਂ ਹੋਏ। ਨਸ਼ਾ ਖਤਮ ਕਰਨਾ ਚਾਹਿਆ ਪਰ ਨਸ਼ਾ ਹੋਰ ਜ਼ੋਰਾਂ 'ਤੇ ਚੱਲ ਰਿਹਾ ਹੈ, ਗੁੰਡਾਗਰਦੀ ਚੱਲ ਰਹੀ ਹੈ, ਲਾਅ ਐਂਡ ਆਰਡਰ ਇਹਨਾਂ ਕੋਲ ਸਾਂਭਿਆ ਨਹੀਂ ਜਾ ਰਿਹਾ। ਇਸ ਕਰਕੇ ਜਿਸ ਤਰ੍ਹਾਂ ਜੋਗੀ ਜੀ ਨੇ ਯੂਪੀ ਦੇ ਵਿੱਚ ਗੁੰਡਾਗਰਦੀ ਨੂੰ ਖਤਮ ਕੀਤਾ, ਇਸ ਤਰ੍ਹਾਂ ਦੋ ਹਜ਼ਾਰ ਸਤਾਈ ਦੇ ਵਿੱਚ ਆਉਣ ਵਾਲੀ ਸਰਕਾਰ ਜਿਹੜੀ ਹੈ ਬੀਜੇਪੀ ਹੈ। ਬੀਜੇਪੀ ਆਉਣ ਦੇ ਨਾਲ ਇਹ ਜਿਹੜਾ ਗੁੰਡਾਗਰਦੀ ਅਤੇ ਨਸ਼ਾ ਪੰਜਾਬ ਦੇ ਵਿੱਚੋਂ ਪੂਰੀ ਤਰ੍ਹਾਂ ਖਤਮ ਹੋ ਜਾਵੇਗਾ।
ਕਿੰਨੀ ਖੁਸ਼ੀ ਮਹਿਸੂਸ ਕਰ ਰਹੇ ਆ ਅਸਲ?
ਬਹੁਤ ਜ਼ਿਆਦਾ ਖੁਸ਼ੀ, ਅਸੀਂ ਸ਼ਬਦਾਂ ਦੇ ਵਿੱਚ ਦੱਸ ਹੀ ਨਹੀਂ ਸਕਦੇ ਕਿ ਹਲਕਾ ਜੰਡਿਆਲਾ ਗੁਰੂ ਦੇ ਵਿੱਚ ਆ ਸਾਰੇ ਆਪਾਂ ਵਰਕਰ ਇਕੱਠੇ ਹੋਏ ਆ। ਸਰਦਾਰ ਹਰਦੀਪ ਸਿੰਘ ਜੀ ਗਿੱਲ ਜੀ ਦੀ ਅਗਵਾਈ ਦੇ ਵਿੱਚ ਸਰਦਾਰ ਕੰਵਰਬੀਰ ਸਿੰਘ ਜੀ ਮੰਜਲ ਸਾਹਿਬ ਚੇਅਰਮੈਨ ਸਾਹਿਬ ਅਤੇ ਪੂਰੀ ਟੀਮ ਜਿਹੜੀ ਆ, ਅਸੀਂ ਰਲ ਕੇ ਜਸ਼ਨ ਮਨਾਏ ਜਾ- ਅ, ਮਨਾਉਣ ਡਏ ਆ, ਖੁਸ਼ੀ ਦੇ ਵਿੱਚ ਲੱਡੂ ਵੰਡ ਰਹੇ ਹਾਂ।
ਅੱਜ ਭਾਰਤੀ ਜਨਤਾ ਪਾਰਟੀ ਵਾਸਤੇ ਬਹੁਤ ਹੀ
ਉਧਰ ਦੀ ਆਓ ਲੜੀ ਖਲੋਤੀ ਉਹਦੇ।
ਵੱਡੀ ਖੁਸ਼ੀ ਹੈ ਕਿ ਅੱਜ ਦਿੱਲੀ ਦੀ ਰਾਜਧਾਨੀ ਵਿੱਚ ਇੱਕ ਲੰਮੇ ਸਮੇਂ ਬਾਅਦ ਲੋਕਤੰਤਰ ਦੀ ਜਿੱਤ ਹੋਈ ਆ, ਭਾਰਤੀ ਜਨਤਾ ਪਾਰਟੀ ਦੀ ਉੱਥੇ ਹੁੰਜਾ ਫੇਰ ਜਿੱਤ ਹੋਈ ਆ ਤੇ ਝੂਠੇ ਵਾਅਦੇ ਕਰਨ ਵਾਲਿਆਂ ਨੂੰ ਲੋਕਾਂ ਨੇ ਨਕਾਰਿਆ ਹੈ। ਝੂਠੇ ਵਾਅਦੇ ਕਰਨ ਵਾਲਿਆਂ ਦੀ ਆਪਣੀ ਸੀਟ ਵੀ ਜਿਹੜੀ ਉਹ ਨਹੀਂ ਬਚ ਸਕੀ। ਲੋਕਾਂ ਨੇ ਜਿਹੜੀ ਝੂਠ ਦੀ ਬੁਨਿਆਦ ਤੇ ਬਣੀ ਸੀ ਆਮ ਆਦਮੀ ਪਾਰਟੀ, ਉਹਦਾ ਪਤਨ ਅੱਜ ਤੋਂ ਸ਼ੁਰੂ ਹੋ ਗਿਆ ਹੈ।
ਅੱਜ ਕਿੰਨੀ ਖੁਸ਼ੀ ਮਹਿਸੂਸ ਕਰ ਰਹੇ ਹੋ?
ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਵਿੱਚ ਖਾਸਾ ਉਤਸ਼ਾਹ ਪਾਇਆ ਜਾ ਰਿਹਾ, ਪੂਰੇ ਦੇਸ਼ ਵਿੱਚ ਜਸ਼ਨ ਮਨਾਏ ਜਾ ਰਹੇ ਤੇ ਅੱਜ ਵਿਧਾਨ ਸਭਾ ਹਲਕਾ ਜੰਡਿਆਲਾ ਗੁਰੂ ਵਿਖੇ ਵੀ ਜਿਹੜੇ ਪਾਰਟੀ ਦੇ ਵਰਕਰ ਆ, ਉਹ ਇਸ ਪ੍ਰਕਾਰ ਗਦਗਦ ਹੈ ਕਿ ਖੁਸ਼ੀ ਨਾਲ ਖੁਸ਼ੀ ਵਿੱਚ ਲੱਡੂ ਵੰਡੇ ਜਾ ਰਹੇ, ਖੁਸ਼ੀਆਂ ਮਨਾਈਆਂ ਜਾ ਰਹੀਆਂ, ਇੱਕ ਦੂਜੇ ਨੂੰ ਜਿਹੜਾ ਖੁਸ਼ੀ ਦਾ ਇਜ਼ਹਾਰ ਕਰਨ ਵਾਸਤੇ ਉਹ ਸਾਰੇ ਅਸੀਂ ਇੱਥੇ ਇਕੱਤਰ ਹੋਏ ਹਾਂ। ਤੇ ਅੱਜ ਭਾਰਤੀ ਜਨਤਾ ਪਾਰਟੀ ਦਾ ਹਰ ਵਰਕਰ ਮਾਣ ਮਹਿਸੂਸ ਕਰ ਰਿਹਾ ਕਿ ਪੰਜਾਬ ਵਿੱਚ ਵੀ ਆਉਣ ਵਾਲੇ ਸਮੇਂ ਵਿੱਚ ਭਾਰਤੀ ਜਨਤਾ ਪਾਰਟੀ ਇੱਕ ਵੱਡੇ ਮਾਰਜਨ ਨਾਲ ਜਿੱਤ ਕੇ ਪੰਜਾਬ ਸਰਕਾਰ ਬਣਾਏਗੀ।
ਕੇਜਰੀਵਾਲ ਸਾਹਿਬ ਨੇ ਕਿਹਾ ਕਿ ਦੋ ਹਜ਼ਾਰ ਪੱਚੀ ਦੇ ਇਲੈਕਸ਼ਨ ਨੂੰ ਛੱਡ ਕੇ ਦੋ ਹਜ਼ਾਰ ਪੰਜਾਹ ਤੱਕ ਹੀ ਮੋਦੀ ਸਾਹਿਬ ਮੈਨੂੰ ਨਹੀਂ ਤੁਸੀਂ ਹਰਾ ਸਕਦੇ, ਤੇ ਕੀ ਕਾਰਨ ਹੈ ਜਿਹੜੇ ਐਡੀ ਵੱਡੀ ਜਿੱਤ ਨਾਲ ਬੀਜੇਪੀ ਜਿਹੜੀ ਜਿੱਤੀ ਹੈ?
ਕਿਉਂਕਿ ਇਹ ਜਿਹੜੀ ਸਰਕਾਰ ਸੀ ਝੂਠ ਦੇ ਸਹਾਰੇ ਬਣੀ ਸੀ, ਝੂਠੇ ਵਾਅਦਿਆਂ ਨਾਲ। ਪੰਜਾਬ 'ਚ ਵੀ ਵੇਖੋ ਲੋਕਾਂ ਨਾਲ ਤਰ੍ਹਾਂ ਤਰ੍ਹਾਂ ਦੇ ਵਾਅਦੇ ਕੀਤੇ, ਪਰ ਇੱਕ ਵੀ ਵਾਅਦਾ ਪੂਰਾ ਨਹੀਂ ਹੋਇਆ। ਤੁਸੀਂ ਦੱਸੋ, ਅੱਜ ਜਿੰਨੀਆਂ ਵੀ ਸਕੀਮਾਂ ਕੇਂਦਰ ਸਰਕਾਰ ਦੀਆਂ ਸਕੀਮਾਂ, ਨਰੇਗਾ ਦੀ ਗੱਲ ਕਰ ਲਈਏ, ਕੁਝ ਕੱਚੇ ਕੋਠੇ ਪੱਕੇ ਕਰਨ ਦੀ ਸਕੀਮ, ਜੇ ਆਪਾਂ ਗੱਲ ਕਰ ਲਈਏ ਕਣਕ, ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨ ਯੋਜਨਾ ਵਿੱਚ, ਸਰਵ ਸਿੱਖਿਆ ਅਭਿਆਨ ਵਿੱਚ ਸਿੱਖਿਆ ਦਾ ਜਿਹੜਾ ਚੱਲ ਰਿਹਾ, ਉਸ ਤੋਂ ਬਾਅਦ ਆ ਜਿਹੜਾ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ, ਸਾਰੀਆਂ ਦੀਆਂ ਸਾਰੀਆਂ ਸਕੀਮਾਂ ਸੈਂਟਰ ਸਪਾਂਸਰਡ ਆ। ਜਿਹੜੀਆਂ ਗ੍ਰਾਂਟ ਆ ਰਹੀ ਉਹ ਕੇਂਦਰ ਸਰਕਾਰ ਵੱਲੋਂ ਆ ਰਹੀ ਆ। ਪੰਜਾਬ ਸਰਕਾਰ ਦੀ ਇੱਕ ਵੀ ਲੋਕ ਭਲਾਈ ਦੀ ਜਿਹੜੀ ਆ ਉਹ ਸਕੀਮ ਪੰਜਾਬ ਸਰਕਾਰ ਨਾ ਤੇ ਲਿਆ ਸਕੀ ਆ, ਨਾ ਇੰਪਲੀਮੈਂਟ ਕਰ ਸਕੀ ਆ। ਸਗੋਂ ਜਿਹੜੀਆਂ ਕੇਂਦਰ ਦੀਆਂ ਸਹੂਲਤਾਂ ਉਹਦੇ ਵਿੱਚ ਅੜਿੱਕੇ ਜ਼ਰੂਰ ਡਾਲ ਰਹੀ ਆ ਕਿ ਇਹ ਸਕੀਮਾਂ ਕਿਤੇ ਕਾਮਯਾਬ ਨਾ ਹੋ ਜਾਣ।
ਸਤਾਈ ਸਾਲ ਬਾਅਦ ਜਿਹੜੀ ਹੈ ਰਾਜਧਾਨੀ ਜਿਹੜੀ ਹੈ ਬੀਜੇਪੀ ਨੇ ਜਿੱਤੀ ਹੈ, ਔਰ ਆਉਣ ਵਾਲੇ ਸਮੇਂ 'ਚ ਕੀ ਕੀ ਦਿੱਲੀ ਵਿੱਚ ਤੁਸੀਂ ਕੰਮ ਕਰ ਸਕਦੇ ਹੋ ਉੱਥੇ?
ਆਉਣ ਵਾਲੇ ਸਮੇਂ ਵਿੱਚ ਮੋਦੀ ਸਰਕਾਰ ਦੀ ਗਰੰਟੀ ਤੇ ਲੋਕਾਂ ਨੇ ਵਿਸ਼ਵਾਸ ਕੀਤਾ। ਮੋਦੀ ਸਰਕਾਰ ਲੋਕ ਜਿਹੜੀ ਲੋਕਾਂ ਨਾਲ ਝੂਠੇ ਵਾਅਦੇ ਨਹੀਂ ਕਰਦੀ ਜੋ ਕਹਿੰਦੀ ਆ, ਕਿਉਂਕਿ ਅੱਜ ਵੇਖੋ ਪੰਜਾਬ ਵਿੱਚ ਵੀ ਜਦੋਂ ਪਿੰਡਾਂ ਵਿੱਚ ਜਾਈਦਾ ਨਾ, ਲੋਕੀ ਕਹਿੰਦੇ ਕਿ ਸਾਨੂੰ ਜਿਹੜੇ ਮੁਫਤ ਸਿਲੰਡਰ ਮੋਦੀ ਸਾਹਿਬ ਨੇ ਦਿੱਤੇ ਤੇ ਮੋਦੀ ਸਾਹਿਬ ਕੋਲ ਕਿਸੇ ਨੇ ਮੰਗੇ ਨਹੀਂ ਸੀ। ਜਿਹੜੀ ਕਣਕ ਆ, ਜਿਹੜੀ ਮੁਫਤ ਕਣਕ ਆ ਰਹੀ ਆ ਪੰਜਾਬ ਵਿੱਚ, ਉਹ ਮੋਦੀ ਸਾਹਿਬ ਕੋਲ ਕਿਸੇ ਨੇ ਮੰਗ ਨਹੀਂ ਕੀਤੀ, ਬਿਨਾਂ ਮੰਗਿਆ ਦਿੱਤੀਆਂ ਜਾ ਰਹੀਆਂ। ਤੇ ਜਦੋਂ ਕਿਤੇ ਸਰਕਾਰ ਬਣ ਗਈ ਤੇ ਇਹ ਜਿਹੜੇ ਖੁੱਲ੍ਹੇ ਗੱਫੇ ਜਿਹੜੇ ਲੋਕਾਂ ਨੂੰ ਮਿਲਨੇ ਆ, ਉਹਦੀ ਵੇਟ ਲੋਕ ਕਰ ਰਹੇ ਬੇਸਬਰੀ ਨਾਲ ਕਿ ਕਦੋਂ ਪੰਜਾਬ ਵਿੱਚ ਮੋਦੀ ਸਾਹਿਬ ਦੀ ਅਗਵਾਈ ਵਿੱਚ ਸਰਕਾਰ ਬਣੇ ਤੇ ਜਿਹੜੀਆਂ ਦੂਜੇ ਰਾਜਾਂ ਨੂੰ ਸਹੂਲਤਾਂ ਮਿਲਦੀਆਂ, ਉਹ ਸਹੂਲਤਾਂ ਵੀ ਜਿਹੜੀਆਂ ਪੰਜਾਬ ਵਿੱਚ ਲਾਗੂ ਹੋਣ।
ਪੰਜਾਬ ਵਿੱਚ ਦੋ ਹਜ਼ਾਰ ਸਤਾਈ ਦਾ ਕੀ ਗ੍ਰਾਫ ਰਹੇਗਾ?
ਪੰਜਾਬ ਵਿੱਚ ਦੋ ਹਜ਼ਾਰ ਸਤਾਈ ਵਿੱਚ ਜਿਵੇਂ ਹਰਿਆਣੇ ਵਿੱਚ ਸਰਕਾਰ ਬਣੀ ਬੀਜੇਪੀ ਦੀ ਤੀਜੀ ਵਾਰੀ, ਦਿੱਲੀ ਵਿੱਚ ਅੱਜ ਸਰਕਾਰ ਨੇ ਇਹ ਸਾਫ਼ ਕਰ ਦਿੱਤਾ ਕਿ ਆਉਣ ਵਾਲੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਭਾਰਤੀ ਜਨਤਾ ਪਾਰਟੀ ਇੱਕ ਵੱਡੇ ਮਾਰਜਨ ਨਾਲ ਜਿੱਤ ਕੇ ਪੰਜਾਬ ਵਿੱਚ ਸਰਕਾਰ ਬਣਾਈ ਬਣਾਉਣ ਜਾ ਰਹੀ ਹੈ।